ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਆ। ਤੇ ਅੱਜ ਆਪਣੇ ਕੋ ਆਈ ਆ ਸਰਬ ਸਰਬ ਬਲੌਗ। ਇਹ ਉਹ ਆ ਜਿਹੜੇ ਕਾਲੋ ਹੋਣਾਂ ਦੇ ਨਾਲ ਹੁੰਦੇ, ਇੱਕ ਸੋਹਣੀ ਜੀ ਕੁੜੀ ਨਹੀਂ ਹੈਗੀ ਜਿਹੜੀ ਬਰਥਡੇ ਤੇ ਆਈ ਸੀ, ਤੇ ਇਹ ਉਹ ਆ। ਤੁਸੀਂ ਇਹਨਾਂ ਦੀ ਵੀਡੀਓ ਦੇਖ ਕੇ ਫੇਰ ਗੱਲ ਕਰਦੇ ਆ।
ਚੱਲੇ ਹੈਗੇ ਆ ਕਿੱਥੇ, ਤੁਹਾਨੂੰ ਪਤਾ ਲੱਗੂਗਾ ਵਲੌਗ 'ਚ। ਸੋ ਬਣੇ ਰਹੋ ਵਲੌਗ ਦੇ ਨਾਲ। ਸੋ ਆਪਾਂ ਰੈਡੀ ਹੋ ਗਏ ਸੀਗੇ ਟੁਡੇ, ਆਪਣੀ ਲੁੱਕ ਇਹ ਆ ਤੇ ਹੁਣ ਆਪਾਂ ਕਰ ਰਹੇ ਹਾਂ ਆਪਣੇ ਵਾਲ ਸਟ੍ਰੇਟ।
ਤੂੰ ਹੁਣ ਇਹ ਗੱਲ ਦੇਖ ਕੇ ਨਾ।
ਇਹਦੀ ਰੱਤੀ ਦੁੱਧ ਕਰਾਣੀ।
ਸਹੀ ਗੱਲ ਆ। ਚਲੋ ਹੁਣ।
ਅੱਜ ਆਪਾਂ ਜਾਣਾ ਜੀ ਇਕੱਠਿਆਂ ਦੇ ਕਿੱਥੇ?
ਕਿੱਥੇ ਜਾਣਾ ਆਪਾਂ?
ਕਿੱਥੇ ਜਾਣਾ ਪਤਾ ਨਹੀਂ ਜਾਣਾ।
ਗੇਮ
ਹਾਂ, ਉਹ ਪਤਾ ਨਹੀਂ ਗੇਮਾਂ ਗੁਮਾਂ ਹੀ ਖੇਡਦੇ ਹੁੰਦੇ ਉਹ, ਜਿਵੇਂ
ਕੀ ਕਰਨ ਗਏ?
ਕੋਈ ਨਹੀਂ, ਵਲੌਗ ਦੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਦਿਖਾਉਣੇ ਆ।
ਫਨ ਪਲਾਜ਼ਾ ਹੁੰਦਾ ਸੀ ਨਾ।
ਹਾਂ ਠੀਕ।
ਚਲੋ ਹੁਣ ਆਪਾਂ ਚੱਲਦੇ ਹਾਂ।
ਹਾਂਜੀ, ਪਤਾ ਹੀ ਹੋਊਗਾ, ਤੁਸੀਂ ਜਾਣਦੇ ਹੋ ਕੌਣ ਹੈ ਨਾ। ਸੋ ਆਪਾਂ ਚੱਲੇ ਹਾਂ ਅੱਜ ਕਿੱਥੇ ਤੇ ਤੁਹਾਨੂੰ ਆਪਾਂ ਅੱਗੇ ਵਲੌਗ 'ਚ ਦਿਖਾਵਾਂਗੇ। ਸਹੀ ਆ, ਫਿਰ ਕਿਵੇਂ ਲੱਗਿਆ ਸਾਡੇ ਘਰੇ ਆ ਕੇ?
ਬਹੁਤ ਵਧੀਆ ਲੱਗਿਆ ਜੀ।
ਉਹਦਾ ਨਿਆਣੇ ਤੇ ਕੁੱਤੇ ਦਾ ਡਰ ਨਹੀਂ ਲੱਗਿਆ?
ਨਹੀਂ, ਜਿਹੜਾ ਲਿਆਉਣੀ।
ਹਾਂ, ਉਹ ਪੈਂਦੇ ਆ ਨਾ ਤਾਂ ਕਰਕੇ। ਬਾਕੀ ਬਣੇ ਰਹੋ ਵਲੌਗ ਦੇ ਨਾਲ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਅੱਗੇ।
ਗਾਇਜ਼, ਮੈਂ ਇਹਨਾਂ ਨੂੰ ਰੋਸਟ ਤਾਂ ਨਹੀਂ ਸੀ ਕਰਨਾ, ਬਟ ਮੈਨੂੰ ਕਾਲੋ ਕਰਕੇ ਕਰਨਾ ਪਿਆ, ਕਿਉਂਕਿ ਕਾਲੋ ਨੇ ਆਪਦੇ ਬਲੌਗ ਦੇ ਵਿੱਚ ਪਾਇਆ ਨਹੀਂ ਆਪਦੇ YouTube channel ਤੇ ਇਹ ਵੀ ਇਹ ਜਿਹੜਾ ਨਵਾਂ ਬਲੌਗ ਆ, ਤੇ ਮੈਨੂੰ ਉਹਦਾ ਕਰਕੇ ਕਰਨਾ ਪਿਆ ਹੈ, ਕਿਉਂਕਿ ਇਹ ਤਾਂ ਵਿਆਹੇ ਹੋਏ ਆ, ਇਹ ਦੋਨੇ ਹਸਬੈਂਡ ਵਾਈਫ ਆ, ਹਨਾ। ਇਹਨਾਂ ਤੋਂ ਲਾਇਸੈਂਸ ਹੈਗਾ ਬਾਹਰ ਘੁੰਮਣ ਫਿਰਨ ਦਾ, ਸਾਰੇ ਥਾਂ ਜਾਣ ਦਾ, ਹਨਾ, ਤੇ ਮੈਰਿਡ ਕਪਲ ਆ ਇਹ। ਤੇ ਕਾਲੂ ਦੇ ਕੋਲ ਕਿਹੜਾ ਲਾਇਸੈਂਸ ਆ, ਹਨਾ? ਉਹ ਫੇਰ ਕਹਿ ਦਿੰਦੀ ਆ ਵੀ ਤੁਸੀਂ ਸਾਨੂੰ ਐਵੇਂ ਕਹਿੰਦੇ ਰਹਿੰਦੇ, ਸਾਡੀ ਤਾਂ ਮੰਗਣੀ ਹੋਈ ਆ, ਸਾਡਾ ਰੋਕਾ ਹੋਇਆ ਆ, ਸਾਡਾ ਵਿਆਹ ਵੀ ਹੋ ਜਾਊਗਾ, ਸਾਡਾ ਫਲਾਨਾ ਵੀ ਹੋ ਜਾਊਗਾ। ਉਹ ਜਦੋਂ ਹੋਊਗਾ ਉਦੋਂ ਹੀ ਹੋਊਗਾ, ਹਨਾ। ਤੇ ਫਿਲਹਾਲ ਤਾਂ ਨਹੀਂ ਹਜੇ ਹੋਇਆ ਹੈਗਾ। ਤੇ ਇਹ ਚੱਲੇ ਕਿਤੇ ਪ੍ਰਮੋਸ਼ਨ ਕਰਨ, ਤੁਸੀਂ ਦੇਖਿਓ ਸਾਰਾ ਬਲੌਗ।
ਚਲੋ ਬਈ, ਪਹੁੰਚ ਗਏ ਆਪਾਂ। ਚਲੋ ਹੁਣ ਕੱਲੀ ਕੱਲੀ ਚੀਜ਼ ਦਿਖਾ ਦਿਓ।
ਅੰਦਰ ਇੱਥੇ ਆ ਗਏ।
ਵਲੌਗਰ ਪਹੁੰਚ ਗਏ ਕਹਿੰਦੇ।
ਵਲੌਗਰ ਪਹੁੰਚ ਗਏ। ਇਹਦੇ ਤੇ ਅਸੀਂ ਸਾਰੀਆਂ ਗੇਮਾਂ ਖੇਡਾਂਗੇ।
ਠੀਕ ਆ, ਉਹ ਮੁੰਡਾ ਵੀ ਦੇਖਾਂ, ਮੁੰਡਾ ਦੇਖਾਂ।
ਇੱਧਰ ਅਸੀਂ ਸਾਰੀਆਂ ਗੇਮਾਂ ਖੇਡਾਂਗੇ। ਤੁਹਾਨੂੰ ਦਿੱਤਾ ਨਾ, ਤੁਹਾਨੂੰ ਦਿੱਤਾ।
ਵਲੌਗਰਾਂ ਦਾ ਵੀ ਕੁਛ ਨਹੀਂ ਹਾਲ ਗਾ, ਇਹ ਮਿਲਦੇ ਬਾਅਦ 'ਚ ਆ, ਫੋਨ ਪਹਿਲਾਂ ਔਨ ਹੋ ਜਾਂਦੇ ਆ ਇੱਕ ਦੂਜੇ ਦੇ, ਹੈ ਨਾ। ਉੱਧਰੋਂ ਉਹਦਾ ਫੋਨ ਔਨ ਹੁੰਦਾ, ਉੱਧਰੋਂ ਇਹਦਾ ਫੋਨ ਔਨ ਹੁੰਦਾ ਆ, ਹੈ ਨਾ। ਇਹਨਾਂ ਨੇ ਮਿਲਣਾ ਵੀ ਵਲੋਗਿੰਗ ਲਈ ਹੁੰਦਾ ਆ ਅਤੇ ਸਾਰਾ ਕੁਛ, ਯਾਨੀ ਕਿ ਐਵਰੀਥਿੰਗ ਇਹਨਾਂ ਦਾ ਕੰਟੈਂਟ ਹੁੰਦਾ ਆ, ਸਵੇਰ ਨੂੰ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਦਾ। ਅਤੇ ਪਤਾ ਨਹੀਂ ਵੀ ਕਈ ਇੱਦਾਂ ਵੀ ਹੋ ਸਕਦਾ ਹੁਣ ਅਗਾਂਹ ਵੀ ਜਿੱਦਾਂ ਇਹ ਕੈਮਰਾ ਲਾ ਕੇ ਵੀ ਸੌਂ ਸਕਦੇ ਆ ਵੀ ਅਸੀਂ ਤਾਂ ਕੰਟੈਂਟ ਇਕੱਠਾ ਕਰਨਾ, ਪਤਾ ਨਹੀਂ ਕਿਹੜੇ ਵੇਲੇ ਰਾਤ ਨੂੰ ਕਿਹੜੀ ਚੀਜ਼ ਹੋ ਜਾਵੇ, ਹੈ ਨਾ। ਇਹਨੂੰ ਸੋਹਣੀ ਭਾਬੀ ਨੂੰ ਤਾਂ ਮੈਂ ਨਹੀਂ ਕੁਛ ਕਹਿਣਾ, because ਸਾਡੇ ਇੱਕ ਰੋਸਟਰ ਭਰਾ ਆ, ਉਹਨੂੰ ਬਹੁਤ ਸੋਹਣੀ ਲੱਗਦੀ ਹੈ ਇਹ। ਕੁਲਦੀਪ ਸਿੱਧੂ ਭਰਾ ਆ, ਉਹਨੂੰ ਬਹੁਤ ਸੋਹਣੀ ਲੱਗਦੀ, ਇਹਨੂੰ ਨਹੀਂ ਅਸੀਂ ਕੁਛ ਕਹਿਣਾ, ਅਸੀਂ ਤਾਂ ਕਾਲੋ ਨੂੰ ਕਹਿਣਾ ਆ।
ਤੂੰ ਮੇਰੇ ਨਾਲ ਦੀ ਬਾਈ ਫਿਰਦਾ ਹੈ, ਭਰਾ ਭਰਾ ਹੀ ਹੁੰਦੇ ਆ।
ਕੋਈ ਗੱਲ ਨਹੀਂ, ਚੱਲ ਆ ਜਾ।
ਜਿੱਤ ਗਏ ਅਸੀਂ। ਚਲੋ ਹਾਰ ਗਏ, ਸਾਡੇ ਅਸੀਂ ਚੈਲੰਜ ਜਿੱਤ ਗਏ। ਓਏ ਇੰਨੀ ਬੇਇੱਜ਼ਤੀ ਵਾਲੀ ਗੱਲ, ਤਿੰਨ ਸਕੋਰ ਹੀ 16 ਆ, 16 ਪਲੇਅਰ।
33 ਆਉਣੇ ਜਾਉਣੇ 33।
ਟਾਰਗੇਟ, ਟਾਰਗੇਟ ਹਾਂ 33 ਚਾਹੀਦੇ ਆ। ਹਾਰ ਗਏ ਲੱਗਦਾ ਆਪਣੇ, ਹਾਰ ਗਏ। ਓਏ ਓਏ ਹਾਰ ਗਏ, ਹਾਰ ਗਏ, ਹਾਰ ਗਏ, ਹਾਰ ਗਏ। ਆਏ ਓਏ ਭਾਈ, ਚਲੋ ਚਲੋ, ਹਾਰ।
ਇੱਧਰ ਕੀ ਕਰਨ ਲੱਗੇ ਆ?
ਸ਼ੂਟ ਕਰਨ ਲੱਗੇ।
ਕਿਹਨੂੰ ਕਰਨ ਲੱਗੇ ਸ਼ੂਟ? ਇੱਧਰ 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 ਇੱਧਰ। ਚਲੋ ਚਲੋ ਚਲੋ।
ਨਹੀਂ ਦੇਖੋ, ਇਹ ਆ ਜਨਾਨੀ ਦਿਖਾਓ ਮਹਿਕਮਾ, ਉਹ ਕਿੱਦਾਂ ਬੁੜੀਆਂ ਵੱਲ ਨੂੰ ਕੈਮਰੇ ਕੀਤੇ ਆ, ਹੈ ਨਾ, ਉਹਨਾਂ ਨੂੰ ਮੂਹਰੇ ਮੂਹਰੇ। ਅੱਛਾ, ਜਿੱਥੇ ਇਹ ਪ੍ਰਮੋਸ਼ਨ ਕਰਨ ਆਏ ਆ, ਇਹਨਾਂ ਨੂੰ ਉੱਥੇ ਅੰਦਾਜ਼ਾ ਆਪਣੀ ਔਕਾਤ ਦਾ ਲਾ ਲੈਣਾ ਚਾਹੀਦਾ ਵੀ ਉਹ ਭਾਈ ਵੀ ਜਿਹੜਾ ਵੀਡੀਓ ਇੱਕ ਫੋਟੋ ਸ਼ੂਟ ਕਰਦਾ ਆ, ਉਹ ਵੀ ਉਹਨਾਂ ਦੀ ਫੋਟੋ ਸ਼ੂਟ ਕਰਦਾ ਆ, ਇਹਨਾਂ ਨੂੰ ਵਿਚਾਰਿਆਂ ਨੂੰ ਤਾਂ ਉਹ ਵੀ ਨਹੀਂ ਪੁੱਛਦਾ, ਹੈ ਨਾ। ਅਤੇ ਇਹ ਵੀ ਕੈਮਰੇ ਲੈ ਕੇ ਉਹਨਾਂ ਦੇ ਉੱਤੇ, ਇਹ ਜਨਾਨੀ ਦਿਖਾਓ ਮਹਿਕਮਾ ਆ ਇਹ। ਇਹ ਜਨਾਨੀਆਂ ਦੇ ਸਿਰੋਂ ਵਿਊ ਖਾਣ ਵਾਲੇ ਆ, ਇਹ ਜਨਾਨੀਆਂ ਦੇ ਸਿਰੋਂ ਪੈਸੇ ਖਾਂਦੇ ਆ, ਹੈ ਨਾ। ਤੁਹਾਡੇ ਆਪ ਦੀਆਂ ਟੁੱਟੀਆਂ ਆ, ਤੁਹਾਡੇ ਤੋਂ ਕੰਮ ਨਹੀਂ ਹੁੰਦਾ ਹੈਗਾ। ਹੁਣ ਤਾਂ ਬਹੁਤ ਸੌਖਾ ਹੀ ਕੰਮ ਬਣਾਇਆ ਪਿਆ ਇਹਨਾਂ ਨੇ ਤਾਂ ਇੱਦਾਂ ਕਮਾਈ ਕਰਨ ਦਾ, ਹੈ ਨਾ, ਵੀ ਜਨਾਨੀਆਂ ਦਿਖਾਓ ਅਤੇ ਪੈਸੇ ਕਮਾਓ, ਵਲੋਗ ਬਣਾਓ।
ਥੱਕ ਗਏ ਯਾਰ, ਪਸੀਨਾ ਪਸੀਨੇ ਹੋ ਗਏ।
ਕਿੱਥੇ ਆਈ ਯਾਰ, ਕਿੱਥੇ ਆਈ, ਕਿੱਥੇ ਆਈ?
ਹਜੇ ਕਾਲੋ ਕਹਿੰਦੀ ਸੀ ਉਦੋਂ ਹੈ ਨਾ ਇੰਟਰਵਿਊ 'ਚ ਵੀ ਮੈਂ 3-4 ਸਾਲ ਵਿਆਹ ਨਹੀਂ ਕਰਾਉਣਾ ਹੈਗਾ, ਹੈ ਨਾ। ਅਤੇ ਬਿਨਾਂ ਵਿਆਹ ਤੋਂ ਇੱਦਾਂ ਘੁੰਮੀ ਜਾਂਦੀ ਆ, ਬਿਨਾਂ ਵਿਆਹ ਤੋਂ ਇਹ ਹਸਬੈਂਡ ਆ। ਵੀ ਮੈਂ ਉੱਦਣ ਸ਼ੌਕ ਨਹੀਂ ਹੋਊਂਗੀ ਜਿੱਦਣ ਇਹ ਪਤਾ ਲੱਗਾ ਵੀ ਬਿਨਾਂ ਵਿਆਹ ਤੋਂ ਇਹਨਾਂ ਦੇ ਨਿਆਣੇ ਵੀ ਹੋ ਗਏ ਆ, ਸਮਝੇ? ਜਦ ਇੱਦਾਂ ਘੁੰਮਦੀ ਫਿਰਦੀ ਆ, ਫਿਰ ਘੁੰਮਣ ਫਿਰਨ ਦਾ ਨਤੀਜਾ ਵੀ ਬਾਅਦ 'ਚ ਇੱਦਾਂ ਦਾ ਹੀ ਨਿਕਲਦਾ ਹੁੰਦਾ ਆ, ਹੈ ਨਾ। ਫਿਰ ਤੁਸੀਂ ਕਹਿਣਾ ਸਾਨੂੰ ਬੋਲਦੇ ਆ, ਸਾਨੂੰ ਕਹਿੰਦੇ ਆ। ਤੁਸੀਂ ਨਾ ਸ਼ੋਅ ਕਰੋ, ਤੁਸੀਂ ਨਾ ਗੰਦ ਪਾਵੋ। ਸਾਨੂੰ ਕਿਹੜਾ ਸੁਪਨਾ ਆ ਜਾਣਾ ਵੀ ਤੁਸੀਂ ਇੱਥੇ ਤੁਸੀਂ ਇਕੱਠੇ। ਹੁਣ ਇਹਨਾਂ ਦੇ ਘਰੇ ਗਏ ਆ, ਇਕੱਠੇ ਹੀ ਰਹਿੰਦੇ ਹੋਊਗੇ ਉਹ ਹਸਬੈਂਡ ਵਾਈਫ, ਉਹ ਆਪਦੇ ਕਮਰੇ 'ਚ, ਇਹ ਕਿਤੇ ਉਹ ਇਕੱਲੇ ਇਕੱਲੇ ਸੌਂਦੇ ਹੋਊਗੇ, ਹੈ ਨਾ। ਫਿਰ ਕਹਿਣਾ ਤੁਸੀਂ ਸਾਨੂੰ ਕਹਿੰਦੇ, ਤੁਸੀਂ ਸਾਨੂੰ ਜੱਜ ਕਰਦੇ, ਤੁਸੀਂ ਮੌਕਾ ਨਾ ਦੇਵੋ ਜੱਜ ਕਰਨ।
ਸ਼ਾਬਾਸ਼ ਸ਼ਾਬਾਸ਼, ਚਲੋ।
ਪਿੱਛੋਂ ਵੜ ਲਓ, ਪਿੱਛੋਂ। ਮਿਲੋ ਮਿਲੋ ਮਿਲੋ। ਹਾਂ, ਗਲੇ ਗਲੇ ਮਿਲੋ ਗਲੇ।
ਇੱਦਾਂ ਤਾਂ ਕੁੜੀਆਂ ਵਿਆਹਾਂ 'ਚ ਵੀ ਨਹੀਂ ਆਪਦਿਆਂ 'ਚ ਆਪਣੇ ਹਸਬੈਂਡ ਨੂੰ ਖਾਣਾ ਖਵਾਉਂਦੀਆਂ ਜਿੱਦਾਂ ਇਹ ਹੁਣੇ ਖਵਾਉਣ ਡਈ ਆ ਕਿੱਦਾਂ, ਹੈ ਨਾ। ਕਿਹੜੇ ਪੋਜ ਬਣਾ ਰਹੀ ਆ। ਫਿਰ ਕਹਿਣਾ ਅਸੀਂ ਕੀ ਕਰਦੇ ਹਾਂ, ਅਸੀਂ ਕਿਹੜਾ ਗੰਦ ਪਾਇਆ ਆ, ਹੈ ਨਾ। ਸੂਟਾਂ ਤੋਂ ਜੀਨਾਂ ਤੱਕ ਆ ਗਏ, ਕੱਲ੍ਹ ਨੂੰ ਜੀਨਾਂ ਤੋਂ ਸ਼ਾਰਟ ਤੱਕ ਵੀ ਆ ਜਾਓਗੇ, ਹੈ ਨਾ। ਇਹ ਵੀ ਜਲਦੀ ਹੋਣ ਵਾਲਾ ਆ, ਦੇਖ ਲਿਓ, ਇਹ ਤਰੱਕੀ ਹੋ ਜਾਣੀ ਹੈ ਉੱਦਣ ਜਿੱਦਣ ਸ਼ਾਰਟ 'ਚ ਆ ਗਏ ਨਾ, ਅਤੇ ਇਹ ਵੀ ਹੁਣ ਹੋਣ ਵਾਲਾ ਹੀ ਆ ਜੀਨ ਤੋਂ ਵੀ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਇਹਨਾਂ ਨੇ ਨਹੀਂ ਸਮਝਣਾ, ਤੁਸੀਂ ਇਹਨਾਂ ਨੂੰ ਮੈਸੇਜ ਕਰੋ, ਕਮੈਂਟ ਕਰੋ, ਜੋ ਵੀ ਕਰੋ, ਪਰ ਇਹਨਾਂ ਨੂੰ ਹਟਾਓ ਗੰਦ ਪਾਉਣੋਂ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਆਪਣੀ ਰਾਏ ਜ਼ਰੂਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਕੱਲ੍ਹ। ਸਤਿ ਸ੍ਰੀ ਅਕਾਲ, ਬਾਏ ਬਾਏ।